ਅੱਜ ਕਰ ਰਹੇ ਹਾਂ ਤਿਆਰੀ ਕੜ੍ਹੀ ਬਣਾਉਣ ਦੀ। ਤਾਂ ਲਸਣ, ਪਿਆਜ਼, ਅਦਰਕ ਕਰ ਲਿਆ ਹੈ, ਬੇਸਨ ਆਪਣਾ ਤਿਆਰ ਹੈ ਤੇ ਦੇਖਦੇ ਹਾਂ ਕਿਸ ਤਰ੍ਹਾਂ। ਪਕੌੜਿਆਂ ਦੀ ਤਿਆਰੀ ਹੋ ਰਹੀ ਹੈ। ਸਰ੍ਹੋਂ ਦਾ ਤੇਲ ਪਾਤਾ ਤੇ ਪਕੌੜਿਆਂ, ਅਸੀਂ ਪਿਆਜ਼ ਦੇ ਪਕੌੜੇ ਪਾਉਂਗੇ ਇਹਦੇ ਵਿੱਚ, ਥੋੜ੍ਹਾ ਟੇਸਟ ਅਲੱਗ ਹੋ ਜਾਂਦਾ। ਤਾਂ ਬੇਸਨ ਵਿੱਚ ਪਾਇਆ ਅਸੀਂ ਵਿੱਚ ਪਿਆਜ਼ ਤੇ ਹੁਣ ਨੂਨ ਮਿਰਚ, ਬਸ ਇਹੀ ਦੋ ਚੀਜ਼ਾਂ ਪੈਂਦੀਆਂ। ਅਜਵਾਇਣ ਵੀ ਪਾ ਸਕਦੇ ਤੁਸੀਂ ਹਾਜ਼ਮੇ ਲਈ। ਆਹ ਮਿਰਚਾਂ, ਅਜਵਾਇਣ, ਆਹ ਦੇਖੋ। ਤੇ ਬਸ ਆਹ ਤਿੰਨ ਹੀ ਚੀਜ਼ਾਂ ਪਾਣੀਆਂ, ਕਿਉਂਕਿ ਕੜ੍ਹੀ ਪਕੌੜਿਆਂ ਦੇ ਨਾਲ ਹੀ ਵਧੀਆ ਲੱਗਦੀ ਹੈ। ਕਈ ਆਲੂ ਵੀ ਪਾਉਂਦੇ ਆ, ਪਰ ਅਸੀਂ ਪਕੌੜਿਆਂ ਵਾਲੀ ਕੜ੍ਹੀ ਬਣਾਉਣ ਲੱਗੇ ਹਾਂ। ਤੇ ਹੁਣ ਪਾਣੀ ਪਾ ਕੇ ਬੈਟਰ ਨੂੰ ਇੰਨਾ ਕੁ ਰੱਖਣਾ ਕਿ ਨਾ ਜ਼ਿਆਦਾ ਤੁਸੀਂ ਲਾ ਲਓ ਗਾੜ੍ਹਾ ਤੇ ਨਾ ਹੀ ਜ਼ਿਆਦਾ ਪਤਲਾ। ਆਹ ਦੇਖੋ, ਇਹਨੂੰ ਇੱਕਦਮ ਪਰਫੈਕਟ ਬਣਾਉਣਾ ਹੈ।
ਪਾਊਡਰ ਦੋਨਾਂ ਚੀਜ਼ਾਂ ਵੀ ਪਾ।
ਨਾਲੇ ਅਸੀਂ ਇਹਦੇ ਵਿੱਚ ਮਿੱਠਾ ਸੋਡਾ ਵੀ ਪਾਇਆ ਤਾਂ ਥੋੜ੍ਹੇ ਪਕੌੜੇ ਫੁੱਲੇ ਹੋਏ ਬਣਦੇ ਆ।
ਤੇਲ ਗਰਮ ਹੋ ਜਾਏ, ਫਿਰ ਪਾਓ।
ਤੇ ਆਪਣਾ ਬੈਟਰ ਤਿਆਰ ਹੈ ਹੁਣ ਪਕੌੜੇ ਬਣਾਉਣ ਲਈ। ਤੇ ਪਹਿਲਾਂ ਪਕੌੜੇ ਹੀ ਕੱਢ ਲੈਂਦੇ ਆ। ਆਹ ਲਓ ਪਹਿਲਾ ਪਕੌੜਾ। ਤੇ ਇਹਨਾਂ ਨੂੰ ਥੋੜ੍ਹੇ ਸਿਮ ਤੇ ਪਕਾਉਣਾ ਤਾਂ ਕਿ ਅੰਦਰੋਂ ਪੱਕ ਜਾਣ। ਜੇ ਤੁਸੀਂ ਤੇਜ਼ ਤੇ ਬਣਾ ਦੋਗੇ ਬਾਹਰੋਂ ਤਾਂ ਉਹ ਬਰਾਊਨ ਹੋ ਜਾਂਦੇ ਆ, ਪਰ ਅੰਦਰੋਂ ਕੱਚੇ ਰਹਿ ਜਾਂਦੇ ਆ। ਤੇ ਇਸ ਤਰ੍ਹਾਂ ਆਪਾਂ ਸਾਰੇ ਪਕੌੜੇ ਬਣਾ ਕੇ ਰੱਖ ਲੂੰਗੇ ਪਹਿਲੇ। ਇਹ ਪਕੌੜਿਆਂ ਵਾਲੀ ਕੜ੍ਹੀ ਬਣਾ ਰਹੇ ਹਾਂ। ਸਾਈਡ ਤੋਂ ਚੰਗੀ ਤਰ੍ਹਾਂ ਪਕਾਉਣਾ ਹੈ। ਜਦੋਂ ਇੱਕ ਸਾਈਡ ਤੋਂ ਤੁਹਾਨੂੰ ਲੱਗੇ ਕਿ ਪੱਕ ਗਏ ਆ, ਫਿਰ ਆਪਾਂ ਇਹਨਾਂ ਨੂੰ ਪਲਟੂੰਗੇ। ਹੁਣ ਇੱਕ ਸਾਈਡ ਬਣ ਕੇ ਤਿਆਰ ਹੈ ਆਪਣੇ, ਤੇ ਇਹਨਾਂ ਨੂੰ ਪਲਟ ਲੈਂਦੇ ਹਾਂ।
ਦੇ ਸੀ ਡੋਲੂ ਤੇਰੇ ਹੱਥ 'ਚ, ਉਹਦੀ ਤਿਆਰੀ ਹੈ।
ਰੁਕ। ਆ ਹੁਣ ਕੜ੍ਹੀ ਦੀ ਤਿਆਰੀ ਹੋ ਰਹੀ ਹੈ ਤੇ ਬੇਸਨ ਲੈ ਲਿਆ, ਇਹਦੇ ਵਿੱਚ ਪਾਵਾਂਗੇ ਆਪਾਂ ਨੂਨ, ਨੂਨ ਟੇਸਟ ਦੇ ਹਿਸਾਬ ਨਾਲ, ਮਿਰਚਾਂ।
ਸਾਡੇ ਮਿਰਚਾਂ ਤੇਜ਼ ਖਾਂਦੇ ਆ।
ਤੇ ਹਲਦੀ।
ਦੇਖੋ, ਰਲਾ ਲੂੰਗੇ ਚੰਗੀ ਤਰ੍ਹਾਂ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਲੱਸੀ।
ਇਹ 'ਚ ਕੋਈ ਗੱਠ ਨਹੀਂ ਹੋਣੀ ਚਾਹੀਦੀ ਪਹਿਲਾਂ ਨਾ ਬੇਸਣ ਨੂੰ।
ਹਾਂ, ਦੱਸੋ ਕੜੀ ਦੀ ਪ੍ਰੋਸੈਸ। ਲੱਸੀ ਪਾਵਾਂਗੇ। ਕਈ ਲੋਕ ਦਹੀਂ ਦੀ ਬਣਾਉਂਦੇ ਆ, ਪਰ ਅਸੀਂ ਲੱਸੀ, ਉਹ ਵੀ 3-4 ਦਿਨ, ਕਿਉਂਕਿ ਸਾਨੂੰ ਖੱਟੀ ਕੜੀ ਜ਼ਿਆਦਾ ਪਸੰਦ ਹੈ। ਤੇ ਆਹ ਦੇਖੋ, ਲੱਸੀ ਪਾ ਕੇ ਇਹਨੂੰ ਚੰਗੀ ਤਰ੍ਹਾਂ, ਕੋਈ ਗੱਠ ਨਹੀਂ ਹੋਣੀ ਚਾਹੀਦੀ, ਜਿਹੜੇ ਲੰਪਸ ਹੁੰਦੇ ਆ ਉਹ ਨਾ ਹੋਣ, ਬਿਲਕੁਲ ਸਮੂਥ ਟੈਕਸਚਰ ਹੋਣਾ ਚਾਹੀਦਾ ਹੈ। ਆਹ ਦੇਖੋ, ਲੱਸੀ ਵਾਲੀ ਕੜੀ ਦਾ ਟੇਸਟ ਹੀ ਹੋਰ ਹੁੰਦਾ ਹੈ। ਇਹ ਜ਼ਿਆਦਾਤਰ ਪੰਜਾਬ ਵਿੱਚ ਬਣਾਈ ਜਾਂਦੀ ਹੈ। ਤੇ ਗੁਜਰਾਤ 'ਚ ਵੀ ਬਣਾਉਂਦੇ, ਉੱਥੇ ਮਿੱਠੀ ਕੜੀ ਬਣਾਉਂਦੇ ਆ, ਮਿੱਠਾ ਐਡ ਕਰਦੇ ਆ ਗੁੜ ਵਗੈਰਾ ਪਾ ਕੇ, ਪਰ ਆਪਣੇ ਪੰਜਾਬ ਵਿੱਚ ਦੇਖੋ ਤਾਂ ਖੱਟੀ ਕੜੀ ਜ਼ਿਆਦਾ ਪਸੰਦ ਕੀਤੀ ਜਾਂਦੀ ਹੈ। ਹਰੇਕ ਸਟੇਟ ਦਾ ਅਲੱਗ-ਅਲੱਗ ਤਰੀਕਾ ਹੁੰਦਾ ਹੈ।
ਹੁਣ ਆਪਾਂ ਪਹਿਲਾਂ ਦਾ ਮਸਾਲਾ ਤਿਆਰ ਕਰ ਲੈਂਦੇ ਹਾਂ, ਜਦ ਤੱਕ ਇਹ ਘੋਲ ਤਾਂ ਹੋ ਗਿਆ।
ਹੁਣ ਇਹ ਦੇਖੋ, ਆਪਣਾ ਘੋਲ ਇੱਕਦਮ ਪਰਫੈਕਟਲੀ ਤਿਆਰ ਹੈ, ਕੋਈ ਲੰਪਸ ਵਗੈਰਾ ਨਹੀਂ ਹੈ। ਇਹ ਤਿਆਰ ਹੋ ਗਏ ਹੈ। ਹਿੰਗ ਤੇ ਕੜੀ ਬਣਾਉਣ ਦੀ ਹੁਣ ਫਾਈਨਲ ਜੋ ਕਿਆ ਕਹਿੰਦੇ ਆਪਾਂ ਸਟੈਪ ਹੈ। ਤੇਲ ਆਪਾਂ ਪਕੌੜਿਆਂ ਵਾਲਾ ਹੀ ਯੂਜ਼ ਕਰੂੰਗੇ। ਪਹਿਲਾਂ ਇਹਦੇ ਵਿੱਚ ਪਾਈ ਜਾਊਗੀ ਵਿੱਚ ਹੈ ਮੇਥੀ।
ਸਭ ਤੋਂ ਇੰਪੋਰਟੈਂਟ।
ਹਾਂ, ਇਹਦੇ ਨਾਲ ਹੀ ਕੜੀ ਦਾ ਟੇਸਟ ਆਉਂਦਾ ਹੈ। ਤਾਂ ਇਹ ਤਾਂ ਇੱਕ ਜ਼ਰੂਰੀ ਮਸਾਲਿਆਂ ਨਾਲ ਹੀ ਕੜੀ ਬਣਦੀ ਹੈ। ਤੇ ਤੀਜੀ ਚੀਜ਼ ਹੈ ਜੀਰਾ ਤੇ ਰਾਈ। ਇਹ ਆਪਣੇ ਚਾਰ ਮੇਨ ਮਸਾਲੇ ਹੈ। ਆ ਲਓ, ਹੁਣ ਆਪਾਂ ਮੇਥੇ ਪਾਤੇ, ਹਿੰਗ ਪਾਤੀ, ਜੀਰਾ ਪਾਤਾ ਤੇ ਰਾਈ ਪਾਤੀ। ਤੇ ਇਹਦੀ ਖੁਸ਼ਬੂ ਤੁਸੀਂ ਮਤਲਬ ਕਿ ਲਸਣ, ਪਿਆਜ਼, ਅਦਰਕ ਐਨੀ ਹੁੰਦੀ ਹੈ ਕਿ ਦੂਰ ਤੱਕ ਜਾਂਦੀ ਹੈ। ਤੁਹਾਨੂੰ ਆਪੇ ਦਿਲ ਕਰੇਗਾ ਕਿ ਕੜੀ ਬਣਾਈ ਹੈ ਅਸੀਂ ਵੀ। ਮਤਲਬ ਕਿ ਅਸੀਂ ਤੁਹਾਨੂੰ ਵੀਡੀਓ ਵਿੱਚ ਦੱਸ ਨਹੀਂ ਸਕਦੇ, ਤੁਸੀਂ ਜਦੋਂ ਇਹਦਾ ਮਸਾਲਾ ਤਿਆਰ ਕਰੋਗੇ ਤਾਂ ਤੁਹਾਨੂੰ ਆਪੇ ਹੋਊਗਾ ਕਿ ਬਾਰ-ਬਾਰ ਬਣਾਈਏ। ਹੁਣ ਇਹਨਾਂ ਨੂੰ ਆਪਾਂ ਫਰਾਈ ਹੋਣ ਦੂੰਗੇ। ਤੇਜ ਪੱਤਾ ਇਹ ਕੜੀ ਲਈ ਸਪੈਸ਼ਲੀ ਪਾਇਆ ਜਾਂਦਾ ਹੈ। ਤੇ ਇੱਕ ਹੋਰ ਹੈ ਆਪਣਾ ਕੜੀ ਪੱਤਾ, ਉਹ ਵੀ ਇਹਦੇ ਵਿੱਚ ਪਾਉਂਗੇ।
ਪਾਵਾਂਗੇ।
ਪਾਵਾਂਗੇ ਜਦੋਂ ਕੜੀ, ਹਾਂ, ਜਦੋਂ ਆਪਾਂ ਬੇਸਨ ਪਾ ਦੂੰਗੇ ਉਹਦੇ ਨਾਲ ਹੀ ਪਾਉਂਗੇ, ਕਿਉਂਕਿ ਪਹਿਲਾਂ ਪਾਉਂਗੇ ਤਾਂ ਉਹਦਾ ਟੇਸਟ ਚਲਾ ਜਾਏਗਾ।
ਸੜ ਜਾਂਦਾ।
ਤਾਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਫਰਾਈ ਕਰ ਲੈਂਦੇ ਹਾਂ। ਬੇਸਨ ਬਚ ਗਿਆ, ਇਹਨੂੰ ਆਪਾਂ ਵੇਸਟ ਨਹੀਂ ਕਰੂੰਗੇ ਤੇ ਇਹ 'ਚ ਪਾਣੀ ਪਾ ਕੇ ਆ ਦੇਖੋ, ਇਹਨੂੰ ਵੀ ਕੜੀ ਵਿੱਚ ਯੂਜ਼ ਕਰੂੰਗੇ।
ਬਾਕੀ ਇੰਗਰੀਡੀਐਂਟਸ ਵੀ ਤੂੰ ਦੱਸ ਦੇ ਕਿ ਅਸੀਂ ਹੋਰ ਕਿਆ ਕਿਆ ਪਾ।
ਟੇਸਟੀ ਬਣਾਉਣ ਲਈ ਅਸੀਂ ਮਟਰ, ਆਪਣਾ ਬਾਥੂ, ਪਾਲਕ ਤੇ ਆ ਹਰੇ ਪਿਆਜ਼, ਕੜੀ ਪੱਤਾ, ਇਹ ਵੀ ਐਡ ਕਰੂੰਗੇ ਕਿਉਂਕਿ ਇਹਦਾ ਟੇਸਟ ਹੋਰ ਜ਼ਿਆਦਾ ਵਧੇਗਾ। ਤਾਂ ਇਸ ਤਰੀਕੇ ਨਾਲ ਕੜੀ ਬਣਾ ਕੇ ਦੇਖੋ, ਤੁਸੀਂ ਆਪ ਦੇਖੋਗੇ ਕਿ ਨਾਰਮਲ ਕੜੀ ਨਾਲੋਂ ਇਹ ਕੜੀ ਕਿੰਨੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਾਰ-ਬਾਰ ਤੁਸੀਂ ਬਣਾਓਗੇ। ਇੱਕ ਤਾਂ ਆਪਾਂ ਮਸਾਲੇ 'ਚ ਪਾਉਂਦੇ ਹਾਂ ਤੇ ਜਦੋਂ ਕੜੀ ਥੋੜ੍ਹੀ ਜਿਹੀ ਪੱਕ ਜਾਂਦੀ ਹੈ, ਅੱਧ ਪੱਕੀ ਜਿਹੀ ਹੋ ਜਾਂਦੀ ਹੈ, ਤਾਂ ਉਹਦੇ ਵਿੱਚ ਅਸੀਂ ਹਰੀ ਮਿਰਚਾਂ ਤੇ ਇੱਕ ਪਿਆਜ਼ ਕੱਟ ਕੇ ਪਾਉਂਦੇ ਹਾਂ ਸਲਾਈਸ ਕਰਕੇ, ਤਾਂ ਉਹ ਕੱਚੇ ਕੱਚੇ ਪਿਆਜ਼ਾਂ ਦਾ ਹੋਰ ਹੀ ਟੇਸਟ ਹੁੰਦਾ ਹੈ। ਹੋ ਗਿਆ, ਤਾਂ ਹੁਣ ਇਹਦੇ ਵਿੱਚ ਆਪਾਂ ਬੇਸਣ ਵਾਲਾ ਜਿਹੜਾ ਘੋਲ ਤਿਆਰ ਕਰਿਆ ਸੀ ਉਹ ਪਾਵਾਂਗੇ। ਹੌਲੀ ਹੌਲੀ ਪਾਉਣਾ ਹੈ, ਦੇਖੋ। ਤੇ ਚਮਚਾ ਮਾਰ ਦੂੰਗੇ ਤਾਂ ਕਿ ਕੋਈ ਲਮਸ ਵਗੈਰਾ ਨਾ ਹੋਣ। ਉਬਾਲੀ ਆ ਜੂਗੀ, ਫਿਰ ਗੈਸ ਨੂੰ ਸਲੋ ਕਰ ਦੂੰਗੇ ਤੇ ਸਲੋ ਤੇ ਪੱਕੇਗੀ। ਜਦੋਂ ਇੱਕ ਉਬਾਲੀ ਆ ਗਈ, ਮਤਲਬ ਕਿ ਕੜੀ ਅੱਧੀ ਕੁ ਪੱਕ ਗਈ, ਤਾਂ ਫਿਰ ਉੱਪਰੋਂ ਕੱਚੇ ਪਿਆਜ਼ ਤੇ ਵਿੱਚ ਆਪਾਂ ਮਿਰਚਾਂ, ਕੜੀ ਪੱਤਾ ਜਿਹੜੇ ਦਿਖਾਏ ਸੀ ਤੁਹਾਨੂੰ, ਮਟਰ, ਪਾਲਕ, ਬਾਥੂ ਸਭ ਕੁਝ ਪਾਤਾ ਹੈ। ਕਿਉਂਕਿ ਇਹ ਜਿਹੜੇ ਪਿਆਜ਼ ਆ ਨਾ, ਤੁਸੀਂ ਦੇਖਿਓ, ਇਹਦੇ ਨਾਲ ਕੜੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਆ ਲਓ, ਹੁਣ ਇਹਨਾਂ ਨੂੰ ਰਲਾ ਕੇ ਤੇ ਹੁਣ ਇਹ ਕੜੀ ਕਿੰਨੇ ਕੁ ਦੇਰ 'ਚ ਤਿਆਰ ਹੋ ਜੂਗੀ?
ਘੰਟੇ ਡੇਢ ਘੰਟੇ ਤੱਕ ਤਾਂ ਉਹ ਕਰਨਾ ਹੈ।
ਹਾਂ, ਕਿਉਂਕਿ ਇਹ ਕੜ ਕੜ ਕੇ ਹੀ ਕਿਆ ਬਣਦੀ ਹੈ?
ਇਹਦਾ ਨਾਮ ਹੈ ਕੜੀ।
ਕੜੀ। ਠੀਕ ਹੈ। ਤੇ ਦੇਖੋ ਇਹਦਾ ਕਲਰ ਦੇਖੋ ਕਿੰਨਾ ਵਧੀਆ। ਤੇ ਹੁਣ ਆਪਾਂ ਪਾਵਾਂਗੇ ਹਰਾ ਧਨੀਆ। ਤੇ ਲਾਸਟ ਧਨੀਆ ਪਾ ਕੇ ਦੇਖੋ ਤੁਸੀਂ ਕੜੀ ਕਿੰਨੀ ਵਧੀਆ ਬਣੀ ਹੈ। ਆ ਗਏ ਆਪਣੇ ਹੁਣ ਪਕੌੜੇ। ਆ ਲਓ। ਵਿੱਚ ਮਿਕਸ ਕਰ ਲੂੰਗੇ ਤੇ ਆਪਣੀ ਤਿਆਰ ਹੋ ਗਈ ਹੈ ਪਕੌੜਿਆਂ ਵਾਲੀ ਕੜੀ।